ਫੜ, ਫੜ ਇਹਨੂੰ ਫੜ। ਆਹ ਪੱਗ ਲਾਹਤੀ ਭਈਏ ਨੇ, ਦੇਖ ਲਓ ਪੰਜਾਬੀ ਬੰਦੇ ਦੀ। ਪੱਗ ਲਾਹਤੀ, ਪੱਗ ਦੇਖ ਲਓ।
ਆਹ ਵੇਖੋ ਭਾਈ, ਪਰਨੇ ਵੀ ਲਾਏ ਆ। ਬੰਦਾ ਹੀ ਆ ਜਿਹੜਾ। ਆਹ ਜਿਹੜਾ। ਇਹਨਾਂ ਨੇ ਬਾਪ ਮੇਰੇ ਦੇ ਹੱਥੀਂ ਪਏ ਆ ਉਹ। ਇਹ ਬੰਦਾ ਹੀ।
ਲਾਹ, ਲਾਹ ਪੱਗ, ਲਾਹ ਪੱਗ ਦੀ, ਲਾਹ, ਲਾਹ ਪੱਗ, ਲਾਹ ਪੱਗ ਦੀ, ਲਾਹ ਪੱਗ ਦੀ। ਸੱਦ ਲਿਆ ਚੌਂਕ 'ਚ ਲੈ ਕੇ ਉੱਥੋਂ ਮਾਫੀ ਮੰਗ।
ਲੈ ਉਹਨੂੰ ਮਾਰ
ਸੱਦੋ ਉਹਨੂੰ ਬੰਦੇ ਨੂੰ। ਇਹਨੂੰ ਬੰਨੋ ਇੱਥੇ ਚੌਂਕ 'ਚ। ਇਹਨੇ ਪੱਗ ਲਾਹੀ ਆ, ਤੁਸੀਂ ਭੈਣਾਂ ਮੇਰੇ ਪਾਸੇ ਹੋ ਜਾਓ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਕਰ। ਚੁੱਪ ਕਰਕੇ ਪਰਾਂ ਚੱਲ ਜਾ ਮੇਰੇ ਭੈਣੇ, ਪਰਾਂ ਚੱਲ ਜਾ ਮੇਰੀ ਭੈਣ। ਆ ਮੈਂ ਬਣਾਉਣ ਡਿਆ, ਮੇਰਾ ਚੈਨਲ ਆ, ਮੈਂ ਬਣਾਉਣ ਡਿਆ। ਤੂੰ ਭੈਣ ਤੇ ਬੰਦ ਕਰ, ਪਹਿਲੇ ਪੱਗ ਬਾਰੇ ਸੋਚਣਾ ਸੀਗਾ। ਕੀ? ਨਹੀਂ ਬੰਦ ਕਰਨੀ, ਨਹੀਂ ਕਰਨੀ ਬੰਦ। ਸਾਹਮਣੇ ਮਾਫੀ ਮੰਗ, ਸਾਰਿਆਂ ਸਾਹਮਣੇ ਮਾਫੀ ਮੰਗ। ਨੱਕ ਨਾਲ ਲਕੀਰਾਂ ਕੱਢ ਇੱਥੇ, ਕੱਢ ਨੱਕ ਨਾਲ ਲਕੀਰਾਂ, ਕੱਢ, ਕੱਢ ਨੱਕ ਨਾਲ ਲਕੀਰਾਂ।
ਇੱਧਰ ਕਰ ਫੂਲਾ ਸਿੰਘ।
ਹਾਂ, ਮੈਂ ਕੁੱਟ ਕੇ ਬਣਾਉਣਾ ਨਾ
ਬਾਬਾ ਜੀ, ਮਾਫੀ ਹੋ ਗਈ, ਕੋਈ ਨਹੀਂ, ਹੁਣ ਬਾਕੀ ਵੇਖਾਂਗੇ।
ਹਾਂ।
ਗੱਲ ਕੋਈ ਨਹੀਂ ਭਰਾ, ਤੂੰ ਵੇਖ ਲਈਂ। ਛੱਡੋ, ਵੇਖ ਲਿਓ, ਵੇਖ ਲਈਂ। ਗੱਲ ਖਤਮ।
ਕੀ ਕਹਿੰਦਾ?
ਜ਼ੋਰ ਆਂਦਾ, ਬਾਅਦ ਚ ਵੇਖਾਂਗੇ ਬਾਕੀ।
ਕੌਣ ਆਂਦਾ?
ਇਹੋ ਹੀ।
ਮੇਰੇ ਵੀਰ, ਜੇ ਉਹਨੂੰ ਹੱਥ ਲੱਗ ਗਿਆ ਨਾ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਘਰੋਂ ਕੱਢ ਕੇ ਨਾ ਲਿਆਂਦੇ। ਇਹ ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਦਸਤਾਰ ਨੂੰ ਹੱਥ ਲਾ ਕੇ ਵਿਖਾਇਓ। ਆਹ ਬੰਦਾ ਕਹਿੰਦਾ ਜੇ ਦੁਬਾਰਾ, ਆਹ ਵਿਖਾਓ। ਕੀ ਨਾਂ ਕੀ ਤੇਰਾ? ਤੇਰਾ ਨਾਂ ਕੀ ਆ?
ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਪਿੰਡ ਚੀਮਾ ਬਾਠ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਏ ਹਾਂ। ਇੱਥੇ ਇੱਕ ਸਿੱਖ ਪਰਿਵਾਰ ਦੀ, ਇੱਕ ਸਿੱਖ ਵੀਰ ਦੀ ਗੈਰ ਸਿੱਖ ਨੇ, ਕ੍ਰਿਸਚਨ ਬੰਦੇ ਨੇ ਪੱਗ ਲਾਹੀ ਆ ਤੇ ਜਦੋਂ ਅਸੀਂ ਆਏ ਆ, ਉਹਨੂੰ ਮਿਲਣ ਆਏ ਤੇ ਸਾਨੂੰ ਵੇਖ ਕੇ ਭੱਜ ਗਿਆ। ਆਓ ਤੁਹਾਨੂੰ ਹੁਣ ਵੇਖਦੇ ਹਾਂ ਕਿੱਦਾਂ ਉਹਨੂੰ ਫੜਿਆ ਵਾ ਤੇ ਕਿੱਦਾਂ ਉਹਦਾ ਅੱਜ ਸੋਧਾ ਲੱਗਾ ਸਿੰਘਾਂ ਵੱਲੋਂ।
ਇਹ ਕਿਹੜਾ ਪਿੰਡ ਕਿਹੜਾ ਵਾ? ਇਹ ਚੀਮਾ ਬਾਠ। ਚੀਮਾ ਬਾਠ। ਦੱਸਾਂ ਕੀ ਹੋਇਆ ਤੈਨੂੰ?
ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਲਗਾਤਾਰ ਪ੍ਰਵਾਸੀਆਂ ਵੱਲੋਂ, ਬਿਹਾਰੀ ਅਤੇ ਯੂਪੀ ਦੇ ਭਈਆਂ ਵੱਲੋਂ ਪੰਜਾਬੀਆਂ ਦੀ ਇੱਜ਼ਤ, ਅਣਖ ਅਤੇ ਦਸਤਾਰ ਨੂੰ ਹੱਥ ਪਾਇਆ ਜਾ ਰਿਹਾ ਤੇ ਉੱਥੇ ਹੀ ਜਿੱਥੇ ਲੁਧਿਆਣਾ ਵਿਖੇ ਇੱਕ ਪ੍ਰਵਾਸੀ ਵੱਲੋਂ, ਇੱਕ ਬਿਹਾਰੀ ਭਈਏ ਵੱਲੋਂ ਇੱਕ ਸਰਦਾਰ ਦੀ ਪੱਗ ਉਤਾਰੀ ਗਈ, ਤਾਂ ਉੱਥੇ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਏਰੀਏ ਦੇ ਵਿੱਚ ਵੀ ਇੱਕ ਸ਼ਖਸ ਵੱਲੋਂ ਇੱਕ ਗੁਰਸਿੱਖ ਦੀ ਦਸਤਾਰ ਉਤਾਰੀ ਗਈ, ਜਿੱਥੇ ਕਿ ਉਹਦਾ ਸੋਧਾ ਵੀ ਲਗਾਇਆ ਗਿਆ। ਤੇ ਉੱਥੇ ਹੀ ਇਹ ਪ੍ਰਵਾਸੀ ਜਿਸ ਨੇ ਕਿ ਇਸ ਸਰਦਾਰ ਦੀ ਪੱਗ ਉਤਾਰੀ, ਇਸ ਸਰਦਾਰ ਦਾ ਜੇਕਰ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਉਹਨਾਂ ਦਾ ਐਡਰੈਸ, ਉਹਨਾਂ ਦਾ ਫੋਨ ਨੰਬਰ ਦੱਸ ਸਕਦਾ ਹੈ। ਸੰਸਥਾ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਇਹਨਾਂ ਦਾ ਪਤਾ ਕਰ ਰਹੀ ਹੈ ਤਾਂ ਕਿ ਉਸ ਪ੍ਰਵਾਸੀ ਦਾ ਸੋਧਾ ਲਗਾਇਆ ਜਾ ਸਕੇ। ਸੋ ਤੁਹਾਡਾ ਕੀ ਕਹਿਣਾ, ਕਿ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਪ੍ਰਵਾਸੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ punjab ਦਾ ਖਾ ਕੇ punjab ਦੇ ਉਸੇ ਥਾਲੀ ਦੇ ਵਿੱਚ ਥੁੱਕ ਰਹੇ ਨੇ, ਉਸੇ ਦੇ ਵਿੱਚ ਛੇਕ ਕਰ ਰਹੇ ਨੇ ਜਿੱਥੋਂ ਕਿ ਉਹ ਰੁਜ਼ਗਾਰ ਪ੍ਰਾਪਤ ਕਰ ਰਹੇ ਨੇ। ਉਸੇ punjab ਨੇ ਜਿਸ ਨੇ ਉਹਨਾਂ ਨੂੰ ਰੋਟੀ ਦਿੱਤੀ ਜਦੋਂ ਭੁੱਖੇ ਮਰ ਰਹੇ ਸੀ। ਆਪਣੀ ਸਟੇਟ ਦੇ ਵਿੱਚ ਇੱਕ ਟਾਈਮ ਦੇ ਰੋਟੀ ਦਾ ਖਾਣਾ ਖਾਣ ਦੇ ਲਈ ਵੀ ਕੀ ਕੁਝ ਨਹੀਂ ਕਰਨਾ ਪੈ ਰਿਹਾ ਸੀ ਉਹਨਾਂ ਨੂੰ। ਜ਼ਰੂਰ ਕਮੈਂਟ ਕਰਿਓ ਜੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ, ਯੈਸ ਜਾਂ ਨੋ ਦੱਸਣਾ।
ਆਹ ਵੇਖੋ ਭਾਈ, ਪਰਨੇ ਵੀ ਲਾਏ ਆ, ਬੰਦਾ ਹੀ ਆ ਇਹਦਾ। ਇਹਨਾਂ ਨੇ ਬਾਪ ਮੇਰੇ ਦੇ ਹੱਥੀਂ ਪਏ ਆ ਉਹ। ਇਹ ਬੰਦਾ ਹੀ।
ਲਾ ਲਾ ਪੱਗ, ਲਾ ਪੱਗ ਦੀ, ਲਾ ਲਾ ਪੱਗ, ਲਾ ਪੱਗ ਦੀ, ਲਾ ਪੱਗ ਦੀ। ਸੱਦ ਲਿਆ ਚੌਂਕ 'ਚ ਲੈ ਕੇ ਤੂੰ ਮਾਫੀ ਮੰਗ।
ਲੈ ਉਹਨੂੰ ਮਾਰ
ਸੱਦੋ ਉਹਨੂੰ ਬੰਦੇ ਨੂੰ, ਇਹਨੂੰ ਬੰਨੋ ਇੱਥੇ ਚੌਂਕ 'ਚ। ਇਹਨੇ ਪੱਗ ਲਾਈ ਆ ਤੁਸੀਂ ਭੈਣਾ ਮੇਰੇ ਪਾਸੇ ਹੋ ਜਾਓ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਕਰ। ਚੁੱਪ ਕਰਕੇ ਪਰਾਂ ਚੱਲ ਜਾ ਮੇਰੇ ਭੈਣੇ, ਪਰਾਂ ਚੱਲ ਜਾ ਮੇਰੀ ਭੈਣ। ਆ ਮੈਂ ਬਣਾਉਣ ਡਿਆ, ਮੇਰਾ ਚੈਨਲ ਆ, ਮੈਂ ਬਣਾਉਣ ਡਿਆ। ਤੂੰ ਭੈਣ ਤੇ ਬੰਦ ਕਰ, ਪਹਿਲੇ ਪੱਗ ਬਾਰੇ ਸੋਚਣਾ ਸੀਗਾ। ਕੀ ਨਹੀਂ ਬੰਦ ਕਰਨੀ?
ਕੈਮਰਾ
ਨਹੀਂ ਕਰਨੀ ਬੰਦ। ਸਾਹਮਣੇ ਮਾਫੀ ਮੰਗ, ਸਾਰਿਆਂ ਸਾਹਮਣੇ ਮਾਫੀ ਮੰਗ। ਨੱਕ ਨਾਲ ਲਕੀਰਾਂ ਕੱਢ ਇੱਥੇ, ਕੱਢ ਨੱਕ ਨਾਲ ਲਕੀਰਾਂ, ਕੱਢ, ਕੱਢ ਨੱਕ ਨਾਲ ਲਕੀਰਾਂ।
ਇੱਧਰ ਕਰ ਫੂਲਾ ਸਿੰਘ।
ਹਾਂ, ਮੈਂ ਕੁੱਟ ਕੇ ਮਨਾਉਣਾ ਨਾ
ਬਾਬਾ ਜੀ, ਮਾਫੀ ਹੋ ਗਈ, ਕੋਈ ਨੀ, ਹੁਣ ਬਾਕੀ ਵੇਖਾਂਗੇ।
ਹਾਂ।
ਗੱਲ ਕੋਈ ਨਹੀਂ ਭਰਾ, ਤੂੰ ਵੇਖ ਲਈ, ਛੱਡੋ, ਵੇਖ ਲਿਓ, ਵੇਖ ਲਈ, ਗੱਲ ਖਤਮ।
ਕਹਿੰਦਾ?
ਜ਼ੋਰ ਆਂਦਾ, ਬਾਅਦ ਚ ਵੇਖਾਂਗੇ ਬਾਕੀ।
ਕੌਣ ਆਂਦਾ?
ਇਹੋ ਹੀ।
ਮੇਰੇ ਵੀਰ, ਜੇ ਉਹਨੂੰ ਹੱਥ ਲੱਗ ਗਿਆ ਨਾ, ਮੈਨੂੰ ਪਿਓ ਦਾ ਪੁੱਤ ਨਾ ਕਹੀਂ, ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਘਰੋਂ ਕੱਢ ਕੇ ਨਾ ਲਿਆਂਦੇ ਇਹ, ਮੈਨੂੰ ਪਿਓ ਦਾ ਪੁੱਤ ਨਾ ਕਹੀਂ। ਦਸਤਾਰ ਨੂੰ ਉਹਦੀ ਨੂੰ ਹੱਥ ਲਾ ਕੇ ਵਿਖਾਇਓ। ਆ ਬੰਦਾ ਕਹਿੰਦਾ ਜੇ ਦੁਬਾਰਾ ਆ ਵਿਖਾਓ। ਕੀ ਨਾਂ ਕੀ ਤੇਰਾ? ਤੇਰਾ ਨਾਂ ਕੀ ਆ?
ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਪਿੰਡ ਚੀਮਾ ਬਾਠ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਏ ਹਾਂ। ਇੱਥੇ ਇੱਕ ਸਿੱਖ ਪਰਿਵਾਰ ਦੀ, ਇੱਕ ਸਿੱਖ ਵੀਰ ਦੀ ਗੈਰ ਸਿੱਖ ਨੇ, ਕ੍ਰਿਸਚਨ ਬੰਦੇ ਨੇ ਪੱਗ ਲਾਈ ਆ ਤੇ ਜਦੋਂ ਅਸੀਂ ਆਏ ਆ ਉਹਨੂੰ ਮਿਲਣ ਆਏ ਤੇ ਸਾਨੂੰ ਵੇਖ ਕੇ ਭੱਜ ਗਿਆ। ਆਓ ਤੁਹਾਨੂੰ ਹੁਣ ਵੇਖਦੇ ਹਾਂ ਕਿੱਦਾਂ ਉਹਨੂੰ ਫੜਿਆ ਵਾ ਤੇ ਕਿੱਦਾਂ ਉਹਦਾ ਅੱਜ ਸੋਧਾ ਲੱਗਾ ਸਿੰਘਾਂ ਵੱਲੋਂ।
ਇਹ ਕਿਹੜਾ ਪਿੰਡ ਕਿਹੜਾ ਵਾ? ਇਹ ਚੀਮਾ ਬਾਠ। ਚੀਮਾ ਬਾਠ। ਦੱਸਾਂ ਕੀ ਹੋਇਆ ਤੈਨੂੰ?
ਫੜ ਫੜ ਇਹਨੂੰ ਫੜ। ਆਹ ਪੱਗ ਲਾਤੀ ਭਈਏ ਨੇ, ਦੇਖ ਲਓ ਪੰਜਾਬੀ ਬੰਦੇ ਦੀ। ਪੱਗ ਲਾਤੀ, ਪੱਗ ਦੇਖ ਲਓ।